ਅੱਜ ਕੱਲ੍ਹ ਦੇ ਬੱਚਿਆਂ ਦੀਆਂ ਤੇ ਡਿਮਾਂਡਾਂ ਹੀ ਨਹੀਂ ਪਤਾ ਲੱਗਦੀਆਂ ਅੱਜ ਕੱਲ੍ਹ। ਇੱਕ ਸਾਡਾ ਸਮਾਂ ਹੁੰਦਾ ਸੀ ਬਈ, ਜਦੋਂ ਸਾਡੇ ਘਰਦਿਆਂ ਨੇ ਕਹਿਣਾ ਰੋਟੀ ਖਾ ਲਓ, ਅਤੇ ਜੇ ਅਸੀਂ ਕਿਤੇ ਕਹਿ ਦੇਣਾ ਕਿ ਅਸੀਂ ਅੱਜ ਰੋਟੀ ਨਹੀਂ ਖਾਣੀ, ਤੁਸੀਂ ਕੀ ਬਣਾਇਆ, ਅਤੇ ਸਾਨੂੰ ਵੱਜਦੀਆਂ ਹੁੰਦੀਆਂ ਸੀ ਚੱਪਲਾਂ। ਨਾਲੇ ਤਾਂ ਅਸੀਂ ਛਿੱਤਰ ਖਾਂਦੇ ਸੀ ਅਤੇ ਫਿਰ ਅਸੀਂ ਰੋਟੀ ਵੀ ਖਾ ਲੈਂਦੇ ਸੀ। ਫਿਰ ਅਸੀਂ ਮਤਲਬ ਦੋਵੇਂ ਚੀਜ਼ਾਂ ਖਾ ਲੈਂਦੇ ਸੀ, ਅਤੇ ਕੁੱਟ ਵੀ ਖਾ ਲੈਣੀ, ਢਿੱਡ ਵੀ ਭਰ ਲੈਣਾ ਰੋਂਦਿਆਂ ਰੋਂਦਿਆਂ ਨੇ। ਅਤੇ ਅੱਜ ਕੱਲ੍ਹ ਬੱਚਿਆਂ ਦੀਆਂ ਬਈ ਡਿਮਾਂਡਾਂ ਬਹੁਤ ਜ਼ਿਆਦਾ ਨੇ। ਬੱਚੇ ਕਹਿ ਦਿੰਦੇ ਆ ਤੁਸੀਂ ਖਾਣਾ ਵਧੀਆ ਨਹੀਂ ਬਣਾਇਆ, ਅਤੇ ਚਲੋ ਅਸੀਂ ਅੱਜ ਖਾਂਦੇ ਹਾਂ ਪੀਜ਼ਾ, ਪਾਸਤਾ, ਬਰਗਰ, ਪਤਾ ਨਹੀਂ ਮੈਗੀ ਬਣਾ ਲਓ। ਅੱਜ ਕੱਲ੍ਹ ਦੀਆਂ ਮੰਮੀਆਂ ਵੀ ਐਵੇਂ ਹੀ ਕਹਿ ਦਿੰਦੀਆਂ ਹੈ ਨਾ ਕਿ ਚਲੋ ਤੁਹਾਨੂੰ ਆਹ ਚੀਜ਼ ਬਣਾ ਦਿੰਦੇ ਹਾਂ, ਉਹ ਬਣਾ ਦਿੰਦੇ ਹਾਂ। ਪਰ ਪਹਿਲੇ ਸਮਿਆਂ ਦੇ ਵਿੱਚ ਤਾਂ ਜੋ ਬਣਿਆ ਹੁੰਦਾ ਸੀ ਉਹੋ ਹੀ ਛਿੱਤਰ ਮਾਰ ਕੇ ਮਾਵਾਂ ਖਵਾਉਂਦੀਆਂ ਸੀ ਵੀ ਖਾਣਾ ਕਿੱਦਾਂ ਨਹੀਂ। ਅਤੇ ਰਾਤ ਦੀ ਰੋਟੀ ਲਈ ਫਿਰ ਚੁੱਪ ਕਰਕੇ ਬਹਿ ਜਾਈਦਾ ਸੀਗਾ ਵੀ ਅੱਗੇ ਤਾਂ ਦੁਪਹਿਰੇ ਵੱਜੀਆਂ, ਇਹ ਨਾ ਹੋਵੇ ਕਿ ਹੁਣ ਫੇਰ ਸਾਡੀ ਵਾਰੀ ਆ ਜਾਵੇ। ਸੋ ਬੱਚਿਆਂ ਦੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਬੜੀਆਂ ਮੁਸ਼ਕਲ ਨੇ। ਅਤੇ ਪਿਛਲਾ ਸਮਾਂ ਸੀ ਜਦੋਂ ਮਾਵਾਂ ਆਪਣੇ ਪੰਜ ਪੰਜ ਛੇ ਛੇ ਬੱਚੇ ਐਵੇਂ ਹੀ ਪਾਲ ਲੈਂਦੀਆਂ ਸੀ, ਅਤੇ ਹੁਣ ਵਾਲੇ ਬੱਚੇ ਤਾਂ ਕੁੱਟ ਵੀ ਨਹੀਂ ਖਾਂਦੇ, ਕਹਿੰਦੇ ਨਾ ਦਿਓ ਰੋਟੀ, ਨਹੀਂ ਦੇਣੀ ਤਾਂ ਅਸੀਂ ਬਾਹਰੋਂ ਖਾ ਲਾਂਗੇ। ਹੁਣ ਤਾਂ ਬਸ ਡਰਾਵੇ ਦਿੰਦੇ ਅੱਜ ਕੱਲ੍ਹ ਦੇ ਬੱਚੇ। ਕਿਵੇਂ ਤੁਹਾਡੇ ਵੀ ਬੱਚੇ ਐਵੇਂ ਹੀ ਕਰਦੇ ਆ ਜੀ? ਅਲੱਗ-ਅਲੱਗ ਡਿਮਾਂਡਾਂ ਦੇ ਕੰਮ ਕਰਕੇ ਨਾਸ਼ਤੇ ਵਗੈਰਾ, ਲੰਚ, ਡਿਨਰ ਸਭ ਕੁਝ ਬਣਾ ਕੇ ਦੇਈਦਾ ਵੀ ਜੋ ਇਹਨਾਂ ਦੀ ਡਿਮਾਂਡ ਉਹੀ ਬਣਾ ਕੇ ਦਈਏ। ਠੀਕ ਹੈ ਨਾ ਜੀ? ਅਤੇ ਜਿਵੇਂ ਕਿ ਮੈਂ ਅੱਜ ਡੋਸੇ ਬਣਾ ਰਹੀ ਹਾਂ।